ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡੇ? ਹਾਂਜੀ, welcome. ਬੱਲੇ ਬੱਲੇ, ਸਤਿ ਸ਼੍ਰੀ ਅਕਾਲ ਭਾਜੀ। ਅੱਜ ਕੀ ਹੋਇਆ ਤੁਹਾਨੂੰ? ਬੁਖਾਰ ਚੜ੍ਹ ਗਿਆ ਯਾਰ ਰਾਤ ਮੈਨੂੰ ਪਿਛਲੇ ਟਾਈਮ 3:30 ਵਜੇ। ਹੁਣ ਆਹ ਲੱਤਾਂ ਦਰਦ ਕਰੀ ਜਾਂਦੀਆਂ ਨੇ ਪਹਿਲਾਂ, ਹੁਣ ਬੁਖਾਰ ਉਤਰਿਆ। ਸਵੇਰੇ ਸਵੇਰੇ ਦਵਾਈ ਲੈ ਕੇ ਆਏ, ਕਾਫੀ ਜ਼ਿਆਦਾ ਚੜ੍ਹ ਗਿਆ। ਹੋਰ ਤੁਰਿਆ ਵੀ ਨਹੀਂ ਜਾਂਦਾ, ਲੱਤਾਂ ਇੰਨੀਆਂ ਦਰਦ ਕਰਦੀਆਂ ਨੇ, ਪਿਆ ਵਾ ਸਵੇਰ ਦਾ। ਹਾਂਜੀ, ਰੋਹਤਕ ਵਾਲਿਓ, ਸਤਿ ਸ੍ਰੀ ਅਕਾਲ ਜੀ। ਸੈਂਕੀ ਜੀ, ਹੋਰ ਠੀਕ ਹੋ? ਨਹੀਂ, ਅੱਜ ਬੁਖਾਰ ਹੋ ਗਿਆ ਭਾਜੀ ਆ ਘਰੇ। ਹਾਂ, ਉਹ ਬੁਖਾਰ ਹੋ ਗਿਆ ਅੱਜ ਯਾਰ। ਅੱਜ ਬੁਖਾਰ ਕਰਕੇ ਫਿਰ ਗਿਆ ਨਹੀਂ ਮੈਂ, ਨਹੀਂ ਤਾਂ ਘਰੇ ਹੁੰਦੇ ਨਹੀਂ ਆਪਾਂ। ਸੋ ਲੈ ਕੇ ਆਇਆ, ਮੈਡੀਸਨ ਲੈ ਲਈ। ਉਹ ਮੈਡੀਸਿਨ ਲੈ ਲਈ। ਓਹੋ, प्लेटलेट्स की प्रॉब्लम है थोड़ी सी, सीआरपी बढ़ गई है। ਅਭੀ ਉੱਠਿਆ ਮੈਂ ਤਾਂ ਹੁਣ, ਮੈਂ ਕਿਹਾ ਚਲੋ ਮੈਂ ਗੱਲਬਾਤ ਕਰ ਲਾਂ ਯਾਰ, ਹੋਰ ਪਿਆ ਮੈਂ ਇਕੱਲੇ ਦਾ ਬੋਰ ਹੋਈ ਜਾਂਦਾ ਉਦੋਂ ਦਾ। ਹੋਰ ਸੁਣਾਓ ਚੌਧਰੀ, ਕਿਵੇਂ ਹੋ?
ਚੁੱਪ ਕਰ ਗਏ ਸਾਰੇ। ਬਸ ਹੁਣ ਉੱਠ ਕੇ ਮੈਡੀਸਨ ਲਈ ਆ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਪ੍ਰਸਾਦਾ ਪਾਣੀ ਸਵੇਰੇ ਹੋ ਗਿਆ ਸੀਗਾ। ਅੱਜ ਫ੍ਰੀ ਪਿਆ ਘਰੇ। ਔਰ ਸੁਣਾਓ, ਠੀਕ ਠਾਕ ਹੋ? ਤੁਸੀਂ ਦੱਸੋ। ਹਾਂ, ਬੁਖਾਰ ਹੋ ਗਿਆ ਸੀ ਰਾਤ। ਇਹ ਲੱਤਾਂ ਦਰਦ ਕਰ ਰਹੀਆਂ ਹੁਣ ਬੁਖਾਰ ਕਰਕੇ, ਤੁਹਾਨੂੰ ਪਤਾ ਹੀ ਹੈ, ਔਖਾ ਹੁੰਦਾ। CRP ਵੱਧ ਗਈ। हाँ जी हाँ, मॉर्निंग ले ली थी दवाई तो, मेडिसिन तो ले ली। ਬਸ।
ਕਿੱਧਰ ਚਲੇ ਗਏ ਬਾਈ? ਟਾਈਮ ਕਿੰਨਾ ਹੋਇਆ ਅੱਜ? 2 ਤੇ ਵੱਜ ਗਏ, ਕੋਈ ਆਇਆ ਹੀ ਨਹੀਂ।